ਪਿਛਲੇ ਦਿਨਾਂ ਵਿੱਚ ਟੈਕਨੋਲੋਜੀ ਦਾ ਗਲਤ ਇਸਤੇਮਾਲ ਕਰਕੇ AI ਦੇ ਜ਼ਰੀਏ ਬਣੀ ਇੱਕ ਫੇਕ ਅਸ਼ਲੀਲ ਵੀਡੀਓ ਨੇ ਪੂਰੇ ਪੰਜਾਬ ਦੇ ਵਿੱਚ ਹੜਕੰਪ ਮਚਾ ਦਿੱਤਾ। ਇਹ ਵੀਡੀਓ ਕਿਸੇ ਆਮ ਵਿਅਕਤੀ ਦੀ ਨਹੀਂ, ਸਗੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੀ। ਇਸ ਵੀਡੀਓ ਨੂੰ ਵਾਇਰਲ ਕਰਨ ਵਾਲੇ ਪਿਓ ਪੁੱਤ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ ਤੇ ਹੁਣ ਸਵਾਲ ਇਹ ਹੈ ਕਿ ਪੁਲਿਸ ਨੇ ਉਹਨਾਂ ਦੇ ਖਿਲਾਫ ਕਿਹੜੀ ਵੱਡੀ ਕਾਰਵਾਈ ਕਰ ਦਿੱਤੀ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ AI ਦੇ ਜ਼ਰੀਏ ਫੇਕ ਅਸ਼ਲੀਲ ਵੀਡੀਓ ਬਣਾ ਕੇ ਉਹਨੂੰ ਬਦਨਾਮ ਕਰਨ ਦੇ ਲਈ ਸੋਸ਼ਲ ਮੀਡੀਆ ਉੱਤੇ ਵਾਇਰਲ ਕਰਨ ਵਾਲੇ NRI ਪਿਓ ਪੁੱਤ ਦੇ ਉੱਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਨੇ NRI jagman samra ਅਤੇ ਉਸ ਦੇ ਪੁੱਤਰ ਹਰਕੀਰਤ ਸਿੰਘ ਦੇ ਖਿਲਾਫ ਲੁੱਕ ਆਊਟ ਸਰਕੂਲਰ ਜਾਰੀ ਕਰ ਦਿੱਤਾ, ਯਾਨੀ ਕਿ LOC ਜਾਰੀ ਕਰ ਦਿੱਤੀ ਗਈ ਹੈ। ਦੋਵਾਂ ਦੇ ਖਿਲਾਫ ਪਹਿਲਾਂ ਹੀ ਲੁਧਿਆਣਾ ਦੇ ਸਾਈਬਰ ਸੈੱਲ ਦੇ ਵਿੱਚ ਕ੍ਰਿਪਟੋ ਕਰੰਸੀ ਦੇ ਨਾਲ ਨਾਲ ਇਨਵੈਸਟਰਾਂ ਦੇ ਨਾਲ ਲੱਖਾਂ ਰੁਪਏ ਦੀ ਧੋਖਾਧੜੀ ਦਾ ਮਾਮਲਾ ਵੀ ਉਹਨਾਂ ਉੱਤੇ ਦਰਜ ਹੈ, ਜਾਂ ਕਹਿ ਲਈਏ ਕਿ ਉਹਨਾਂ ਉੱਤੇ ਦੋਸ਼ ਹੈ। ਨਾਲ ਨਾਲ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ 24 ਅਕਤੂਬਰ ਨੂੰ ਇੱਕ FIR ਦਰਜ ਕੀਤੀ ਗਈ ਸੀ। ਇਲਜ਼ਾਮ ਇਹ ਹੈ ਕਿ ਸਮਰਾ ਨੇ ਇੱਕ ਨਕਲੀ ਕ੍ਰਿਪਟੋ ਸਿੱਕਾ ਯਾਨੀ ਕਿ 5K launch ਕੀਤਾ ਅਤੇ ਲੋਕਾਂ ਨੂੰ ਵੱਡੇ ਮੁਨਾਫੇ ਦਾ ਵਾਅਦਾ ਕਰਕੇ ਧੋਖਾ ਦਿੱਤਾ ਤੇ ਫਿਰ ਹਵਾਲਾ ਦੇ ਰਾਹੀਂ ਪੈਸੇ ਕੈਨੇਡਾ ਟ੍ਰਾਂਸਫਰ ਕੀਤੇ। ਇਸ ਮਾਮਲੇ ਵਿੱਚ ਉਸ ਦੇ ਚਾਰ ਸਾਥੀਆਂ ਨੂੰ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਵਿੱਚ ਪਰਮੇਲ ਸਿੰਘ, ਗੁਰਪ੍ਰੀਤ ਸਿੰਘ ਚਾਹਲ, ਕਾਰਤਿਕ ਮਿੱਤਲ ਤੇ ਬਚਿੱਤਰ ਸਿੰਘ ਸ਼ਾਮਲ ਨੇ। ਸਾਰਿਆਂ ਦੇ ਉੱਤੇ ਸਾਈਬਰ ਸੈੱਲ ਦੇ ਵਿੱਚ 24 ਅਕਤੂਬਰ ਨੂੰ ਕੇਸ ਦਰਜ ਹੋਇਆ ਸੀ। ਜਿਹੜਾ ਇਹ ਮਾਮਲਾ ਹੈ, ਉਹ ਸਬ ਇੰਸਪੈਕਟਰ ਹਰਿੰਦਰਪਾਲ ਸਿੰਘ ਦੇ ਬਿਆਨ ਦੇ ਉੱਤੇ ਦਰਜ ਕੀਤਾ ਗਿਆ ਸੀ। FIR ਦੇ ਵਿੱਚ IPC ਦੀਆਂ ਧਾਰਾਵਾਂ 420 ਯਾਨੀ ਕਿ ਧੋਖਾਧੜੀ, 120 ਬੀ ਅਪਰਾਧਿਕ ਸਾਜ਼ਿਸ਼, 465 ਦਸਤਾਵੇਜ਼ਾਂ ਦੀ ਜਾਲਸਾਜ਼ੀ, 468 ਧੋਖਾਧੜੀ ਕਰਕੇ ਧੋਖਾਧੜੀ ਦੇ ਨਾਲ ਨਾਲ 471 ਜਾਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਸ਼ਾਮਲ ਜਿਹੜੇ ਨੇ ਇਹ ਧਾਰਾਵਾਂ ਸ਼ਾਮਲ ਕੀਤੀਆਂ ਗਈਆਂ। jagman samra ਪਹਿਲਾਂ ਵੀ ਪੁਲਿਸ ਕਸਟਡੀ ਦੇ ਵਿੱਚੋਂ ਫਰਾਰ ਹੋਇਆ ਮੁਜਰਮ ਹੈ। ਦਰਅਸਲ ਲਗਭਗ 3 ਸਾਲ ਪਹਿਲਾਂ ਉਹ ਕੈਨੇਡਾ ਫਰਾਰ ਹੋ ਗਿਆ ਸੀ ਤੇ ਉਸ ਦੇ ਵਿਦੇਸ਼ ਭੱਜਣ ਦੀ ਕਹਾਣੀ ਹੈ ਜਿਹੜੀ, ਉਹ ਵੀ ਬੜੀ ਦਿਲਚਸਪ ਹੈ। ਤੇ ਉਸ ਸਮੇਂ ਉਹ ਇਲਾਜ ਦੇ ਬਹਾਨੇ ਪੰਜਾਬ ਪੁਲਿਸ ਦੀ ਕਸਟਡੀ ਤੋਂ ਭੱਜ ਗਿਆ ਸੀ, ਜਦੋਂ ਰਾਜ ਦੇ ਵਿੱਚ 2022 ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋਇਆ ਹੋਇਆ ਸੀ। ਪੁਲਿਸ ਪੂਰੀ ਤਰ੍ਹਾਂ ਅਲਰਟ ਸੀ। ਚਾਰ ਪੁਲਿਸ ਮੁਲਾਜ਼ਮ ਉਸ ਦੇ ਉੱਤੇ 24 ਘੰਟੇ ਨਜ਼ਰ ਰੱਖ ਰਹੇ ਸੀ। ਇਸ ਦੌਰਾਨ ਉਹ ਜੇਲ੍ਹ ਤੋਂ ਫਰਾਰ ਹੋ ਕੇ ਸਿੱਧਾ ਵਿਦੇਸ਼ ਪਹੁੰਚ ਗਿਆ। ਸੂਤਰਾਂ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਕਿ ਉਸ ਨੇ ਇੰਜ ਸੈਟਿੰਗ ਕਰਕੇ ਰੱਖੀ ਸੀ ਕਿ ਜੇਲ੍ਹ ਤੋਂ ਨਿਕਲਦੇ ਹੀ ਉਹ ਕੈਨੇਡਾ ਪਹੁੰਚ ਜਾਏਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਿਦੇਸ਼ ਤੋਂ ਬਣਾਈ ਗਈ ਜਿਹੜੀ ਫੇਕ ਵੀਡੀਓ ਹੈ, ਉਹ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤੀ। ਉਸ ਕਾਰਨ ਫਿਰ ਉਹ ਦੁਬਾਰਾ ਸੁਰਖੀਆਂ 'ਚ ਆ ਗਿਆ।
ਜਗਮਨਦੀਪ ਸਿੰਘ ਉਰਫ jagman samra ਬਹੁਤ ਸ਼ਾਤਰ ਹੈ। ਉਹ ਪੰਜਾਬ CM ਦੇ ਬਾਰੇ ਲਗਾਤਾਰ ਗਲਤ ਬਿਆਨਬਾਜ਼ੀ ਕਰਕੇ ਉਹਦੀ ਕਿਰਦਾਰ ਕੁਸ਼ੀ ਜਿਹੜੀ ਹੈ ਉਹਨਾਂ ਦੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਹਾਲਾਂਕਿ ਹੁਣ ਪੰਜਾਬ ਪੁਲਿਸ ਨੇ ਉਸ ਉੱਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਉਸ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਨੇ ਉਹ ਜਾਰੀ ਕਰਵਾਏ ਗਏ ਨੇ ਤੇ ਨਾਲ ਨਾਲ ਉਸ ਦੂਜੇ ਪਾਸੇ ਉਹਦੀ ਸੰਪਤੀ ਨੂੰ ਵੀ ਅਟੈਚ ਕਰਨ ਦੀ ਸਮੇਤ ਹੋਰ ਜਿਹੜੀ ਕਾਰਵਾਈ ਆ ਉਹ ਵੀ ਚੱਲ ਰਹੀ ਹੈ। ਪਰ ਉਹ ਪੁਲਿਸ ਨੂੰ ਚਕਮਾ ਦੇਣ ਦਾ ਪੁਰਾਣਾ ਖਿਡਾਰੀ ਰਹਿ ਚੁੱਕਿਆ, ਪਹਿਲਾਂ ਵੀ ਉਹ ਚਕਮਾ ਦੇ ਕੇ ਭੱਜਿਆ। ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕੀ ਹੈ ਉਹਦੇ ਵਿਦੇਸ਼ ਪਹੁੰਚਣ ਦੀ ਕਹਾਣੀ, ਉਹ ਵੀ ਫਿਲਮੀ ਸਟਾਈਲ ਦੇ ਵਿੱਚ, ਜਿੱਥੋਂ ਇੱਥੋਂ ਫਰਾਰ ਹੋਇਆ। ਦਰਅਸਲ ਜਗਮਨ ਦੇ ਪੁਲਿਸ ਨੂੰ ਚਕਮਾ ਦੇ ਕੇ ਵਿਦੇਸ਼ ਭੱਜਣ ਦੀ ਜਿਹੜੀ ਕਹਾਣੀ ਹੈ ਉਹ ਕੁਝ ਇਸ ਤਰ੍ਹਾਂ ਦੇ ਨਾਲ ਹੈ। jagman samra ਮੂਲ ਤੌਰ ਤੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਫੱਗੂਵਾਲਾ ਦਾ ਰਹਿਣ ਵਾਲਾ, ਜਦਕਿ ਉਸ ਦੇ ਕੋਲ ਕੈਨੇਡਾ ਦੀ ਸਿਟੀਜ਼ਨਸ਼ਿਪ ਵੀ ਹੈ। 28 ਨਵੰਬਰ 2020 ਨੂੰ ਉਸ ਦੇ ਖਿਲਾਫ ਫਿਰੋਜ਼ਪੁਰ ਦੇ ਥਾਣਾ ਤਲਵੰਡੀ ਭਾਈ ਦੇ ਵਿੱਚ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਸੀ। ਪੁਲਿਸ ਨੇ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ। 23 ਦਸੰਬਰ 2021 ਨੂੰ ਬਿਮਾਰ ਹੋਣ ਤੋਂ ਬਾਅਦ ਉਹ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਭਰਤੀ ਹੋਇਆ। ਉਸ ਦੀ ਨਿਗਰਾਨੀ ਦੇ ਲਈ ਚਾਰ ਮੁਲਾਜ਼ਮ ਹਰਕਵੀਰ ਸਿੰਘ, ਅਮਨਦੀਪ ਸਿੰਘ, ਸੁਖਪਾਲ ਸਿੰਘ ਤੇ ਅਮਨਦੀਪ ਸਿੰਘ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ। ਪੁਲਿਸ ਦੇ ਮੁਤਾਬਕ ਜਗਮਨ ਪੂਰੇ 40 ਦਿਨ ਹਸਪਤਾਲ ਦੇ ਵਿੱਚ ਰਿਹਾ। ਇਸ ਦੌਰਾਨ ਉਸਨੇ ਆਪਣਾ ਸਾਰਾ ਸਿਸਟਮ ਸੈੱਟ ਕਰ ਲਿਆ। 11 ਜਨਵਰੀ 2022 ਦੀ ਸਵੇਰ 7:15 ਵਜੇ ਦੇ ਨੇੜੇ ਉਹ ਹਸਪਤਾਲ ਤੋਂ ਮੌਕਾ ਵੇਖ ਕੇ ਫਰਾਰ ਹੋ ਗਿਆ। ਹਾਲਾਂਕਿ ਘਟਨਾ ਤੋਂ ਬਾਅਦ ਚਾਰੋਂ ਮੁਲਜ਼ਮ ਉਸ ਦੀ ਤਲਾਸ਼ 'ਚ ਲੱਗੇ ਰਹੇ, ਪਰ ਉਸ ਦਾ ਕੋਈ ਪਤਾ ਨਹੀਂ ਲੱਗਿਆ। ਉਸੇ ਦਿਨ ਦੁਪਹਿਰ 3 ਵਜੇ ਮੁਲਜ਼ਮਾਂ ਨੇ ਇਸ ਬਾਰੇ ਜਿਹੜਾ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਕਿ jagman samra ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਨੇ ਇਸ ਨੂੰ ਕੁਤਾਹੀ ਮੰਨਿਆ ਸੀ ਤੇ ਉਹਨਾਂ ਦੇ ਖਿਲਾਫ ਕੇਸ ਵੀ ਦਰਜ ਕੀਤਾ ਸੀ ਤੇ ਜਿਹੜੇ ਮੁਲਜ਼ਮ ਜਗਮਨ ਸੀ ਉਹਨੇ ਖੁਦ ਵੀਡੀਓ ਵਿੱਚ ਇਹ ਦਾਅਵਾ ਕਰ ਚੁੱਕਿਆ ਹੈ ਕਿ ਉਹ ਭਾਰਤ ਦੀ ਜੇਲ੍ਹ ਤੋੜ ਕੇ ਭੱਜਿਆ ਹੋਇਆ। ਹਾਲਾਂਕਿ ਉਹ ਕਿਵੇਂ ਭੱਜਣ ਵਿੱਚ ਕਾਮਯਾਬ ਹੋਇਆ ਇਹ ਅਜੇ ਤੱਕ ਇੱਕ ਪਹੇਲੀ ਬਣੀ ਹੋਈ ਹੈ, ਪਰ ਮੰਨਿਆ ਇਹ ਜਾਂਦਾ ਹੈ ਕਿ ਉਸ ਨੇ ਪੂਰੀ ਰਣਨੀਤੀ ਉਹ 40 ਦਿਨਾਂ 'ਚ ਤਿਆਰ ਕਰ ਲਈ ਸੀ ਤੇ ਉਸ ਤੋਂ ਬਾਅਦ ਉਹ ਬਾਹਰ ਪਹੁੰਚ ਗਿਆ, ਯਾਨੀ ਕਿ ਵਿਦੇਸ਼ ਚਲਾ ਗਿਆ। ਉਹ ਕੁਆਇਨ ਦਾ ਕਾਰੋਬਾਰ ਕਰਦਾ ਸੀ, ਕਿਉਂਕਿ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਉੱਤੇ ਉਹ ਖਾਲਸਾ ਕੁਆਇਨ ਦਾ ਪ੍ਰਚਾਰ ਕਰਦਾ ਸੀ। ਉਸ ਨੇ ਇੱਕ ਪੋਸਟ ਦੇ ਵਿੱਚ ਚੰਡੀਗੜ੍ਹ, ਸੰਗਰੂਰ, ਲੁਧਿਆਣਾ, ਨਾਭਾ, ਬਠਿੰਡਾ ਤੇ ਜ਼ੀਰਕਪੁਰ ਦੇ ਨੰਬਰ ਜਾਰੀ ਕੀਤੇ ਸੀ ਤੇ ਨਾਲ ਹੀ ਆਪਣਾ ਨੈਟਵਰਕ ਹੋਣ ਦਾ ਦਾਅਵਾ ਵੀ ਕੀਤਾ ਸੀ। ਸੋਸ਼ਲ ਮੀਡੀਆ ਉੱਤੇ ਬਣਾਏ ਅਕਾਊਂਟ ਦੇ ਵਿੱਚ ਮੁਲਜ਼ਮ ਨੇ ਲਿਖਿਆ ਕਿ ਉਹ FFF store ਦੇ ਵਿੱਚ ਕੰਮ ਕਰਦਾ ਹੈ ਅਤੇ Punjabi ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹਾਈ ਕੀਤੀ ਹੈ। ਦੱਸਿਆ ਗਿਆ ਹੈ ਕਿ ਉਹ ਵੈਂਕੂਵਰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦਾ ਹੈ ਤੇ ਇਸ ਅਕਾਊਂਟ ਨੂੰ ਹੁਣ ਤੱਕ 36,000 ਲੋਕ ਫਾਲੋ ਕਰ ਚੁੱਕੇ ਨੇ। ਐਸੀ ਅਕਾਊਂਟ ਤੋਂ ਪੋਸਟਾਂ ਅਪਲੋਡ ਕੀਤੀਆਂ ਜਾ ਰਹੀਆਂ ਸੀ।
ਕਾਫੀ ਸਮੇਂ ਤੋਂ ਇਹ ਮਾਮਲਾ ਜਿਹੜਾ ਉਹ ਠੰਡੇ ਬਸਤੇ ਵਿੱਚ ਚੱਲ ਰਿਹਾ ਸੀ, ਪਰ 20 ਅਕਤੂਬਰ ਨੂੰ ਜਿਵੇਂ ਹੀ ਮੁਲਜ਼ਮ ਨੇ CM Bhagwant Mann ਦਾ ਫੇਕ ਵੀਡੀਓ ਸ਼ੇਅਰ ਕੀਤਾ, ਉਸ ਤੋਂ ਬਾਅਦ ਪੁਲਿਸ ਇੱਕਦਮ ਐਕਸ਼ਨ ਵਿੱਚ ਆ ਗਈ, ਕਿਉਂਕਿ ਉਹ ਪਹਿਲਾਂ ਹੀ ਫਰਾਰ ਹੋਇਆ ਮੁਲਜ਼ਮ ਹੈ ਤੇ ਨਾਲ ਹੀ ਉਸ ਦੇ ਖਿਲਾਫ ਪਹਿਲਾਂ ਮੋਹਾਲੀ ਦੇ ਸਾਈਬਰ ਸੈੱਲ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਉਸੇ ਦਿਨ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਨੋਟਿਸ ਭੇਜਿਆ ਤੇ ਇਸ ਤੋਂ ਬਾਅਦ ਮੋਹਾਲੀ ਅਦਾਲਤ ਨੇ ਫੇਸਬੁੱਕ ਨੂੰ 24 ਘੰਟਿਆਂ ਦੇ ਵਿੱਚ ਪੋਸਟ ਹਟਾਉਣ ਦੇ ਨਿਰਦੇਸ਼ ਦੇ ਦਿੱਤੇ। ਇਸ ਤੋਂ ਬਾਅਦ ਇਹ ਵੀ ਹੋਇਆ ਕਿ ਉਹ ਇੰਸਟਾਗ੍ਰਾਮ ਤੇ ਐਕਟਿਵ ਹੋ ਗਿਆ। ਮੁਲਜ਼ਮ jagman samra ਉੱਤੇ ਹੁਣ ਕਾਰਵਾਈ ਦੀ ਤਿਆਰੀ ਹੋ ਚੁੱਕੀ ਹੈ। ਗ੍ਰਿਫਤਾਰੀ ਵਾਰੰਟ ਜਾਰੀ ਕਰਨ ਤੋਂ ਬਾਅਦ ਉਸ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ। ਦੂਜੇ ਪਾਸੇ ਮੁਲਜ਼ਮ ਨੇ ਸੋਸ਼ਲ ਮੀਡੀਆ ਉੱਤੇ ਲਾਈਵ ਆ ਕੇ ਇਹ ਦਾਅਵਾ ਕੀਤਾ ਕਿ ਉਸ ਦੇ ਜਾਣਕਾਰਾਂ ਨੂੰ ਧਮਕਾਇਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਤਲਵੰਡੀ ਭਾਈ ਥਾਣੇ ਦੇ ਵਿੱਚ ਧਾਰਾ 420 ਅਤੇ ਜਿਹੜੀ 120 ਬੀ ਹੈ, ਉਹਦੇ ਤਹਿਤ FIR ਦਰਜ ਹੈ ਤੇ ਜਦਕਿ ਦੂਜਾ ਮਾਮਲਾ ਸੰਗਰੂਰ ਥਾਣੇ ਦੇ ਵਿੱਚ 2021 ਦੇ ਵਿੱਚ ਦਰਜ ਹੋਇਆ ਸੀ। ਇਹ ਧੋਖਾਧੜੀ ਤੇ IT act ਨਾਲ ਸੰਬੰਧਿਤ ਹੈ। ਤੀਜੀ FIR Faridkot city ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ। ਤੇ ਹੁਣ ਜਿਹੜਾ ਮਾਮਲਾ ਇੱਕ ਵਾਰ ਫਿਰ ਹੈ ਤੇ ਉਹਦੇ jagman samra ਦੇ ਖਿਲਾਫ LOC notice ਜਾਰੀ ਹੋ ਚੁੱਕਿਆ ਤੇ ਐਸੇ ਸਾਰੇ ਦੇ ਚੱਲਦੇ ਹੁਣ jagman samra ਦੇ ਉੱਤੇ ਪੁਲਿਸ ਵੱਡੀ ਕਾਰਵਾਈ 'ਚ ਹੈ ਕਿ ਹੁਣ ਆਖਰ ਕਿਵੇਂ ਉਸ ਨੂੰ ਭਾਰਤ ਲਿਆਂਦਾ ਜਾਏਗਾ ਜਾਂ ਫਿਰ ਕਿਵੇਂ ਉਸ ਦੇ ਤੱਕ ਪੁਲਿਸ ਦੇ ਹੱਥ ਪਹੁੰਚਣਗੇ। ਪੁਲਿਸ ਦੇ ਜਿਹੜਾ ਜਾਂ ਕਹਿ ਲਈਏ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਪਰ ਇਹ ਵੀ ਗੱਲ ਜ਼ਰੂਰ ਆ ਕਿ ਇਸ ਵੇਲੇ ਸਮਰਾ ਕਿਤੇ ਨਾ ਕਿਤੇ ਕਾਨੂੰਨ ਦੀ ਪਹੁੰਚ ਤੋਂ ਬਾਹਰ ਜ਼ਰੂਰ ਨਜ਼ਰ ਆ ਰਹੇ ਨੇ। ਜਿਵੇਂ ਹੁਣ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਹਰਵਿੰਦਰ ਪਾਸ਼ੀਆ ਜੋ ਕਿ ਉੱਥੋਂ ਦੀ ਵਾਪਸ ਲਿਆਂਦਾ ਗਿਆ, ਕਿਉਂਕਿ ਹਰਵਿੰਦਰ ਰਿੰਦਾ ਦੇ ਨਾਲ ਉਹਦਾ ਸੰਪਰਕ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸੰਪਰਕ ਜੁੜਿਆ ਹੋਇਆ ਸੀ। ਉਸੇ ਢੰਗ ਨਾਲ ਹੋ ਸਕਦਾ ਕਿ ਪੁਲਿਸ ਆਪਣੀ ਕਾਰਵਾਈ ਕਰੇ ਤੇ ਉੱਥੇ ਤੱਕ ਪਹੁੰਚ ਕਰਕੇ ਜਿਹੜਾ ਇਸ jagman samra ਨੂੰ ਵੀ ਉਹ ਵਾਪਸ ਲਿਆਉਣ ਵਿੱਚ ਕਾਮਯਾਬ ਹੋ ਸਕੇ।